ਮੂਡ ਬਣਾ ਲਿਆ 13-0 ਦਾ, ਤੇ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਤਾਂ 13-0 ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਦੰਦਲਾਂ ਪੈਣਗੀਆਂ, ਦੰਦਲਾਂ। ਸੱਚੀ ਨੀਅਤ ਨਾਲ ਕੰਮ ਕਰ ਰਿਹਾ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਮੈਂ ਲੁਧਿਆਣੇ ਦੇ ਵਿੱਚ 1991 ਚ ਆ ਗਿਆ ਸੀ। ਮੈਂ ਆਪਣੀ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਕਲਾਕਾਰ ਬਣਾਇਆ ਵੀ ਇਸ ਸ਼ਹਿਰ ਨੇ, ਬਹੁਤ ਵੱਡਾ ਕਲਾਕਾਰ ਬਣਾਇਆ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Ravneet Bittu ਦਾ ਲੁਧਿਆਣੇ ਦੇ ਵਿੱਚ ਇੰਜਣ ਕੀਤਾ ਸਭ ਦੇ ਸਾਹਮਣੇ ਤੇ ਮਾਰੀ ਲਲਕਾਰ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਆਖਰ ਲੁਧਿਆਣਾ ਜਿਹੜਾ ਹੈ ਉਹ ਦਿਲ ਹੈ। ਸੋ ਅੱਜ ਮੈਨੂੰ ਸਕੂਨ ਮਿਲ ਰਿਹਾ ਹੈ ਕਿ ਮੈਂ ਜਿੱਥੋਂ ਮਸ਼ਹੂਰ ਹੋਇਆ ਸੀ ਤੇ ਮੈਂ ਗਲੀ ਗਲੀ ਦਾ ਵਾਕਫੀਅਤ ਰੱਖਦਾ ਹਾਂ ਤੇ ਭਦੌੜ ਹਾਊਸ ਤੱਕ, ਜਿੱਥੇ ਸੀਡੀਆਂ ਕੈਸਟਾਂ ਦੀਆਂ ਦੁਕਾਨਾਂ ਨੇ, ਉੱਥੇ ਤੱਕ ਮੈਂ ਸਕੂਟਰ ਤੇ ਜਾਂਦਾ ਰਿਹਾ ਹਾਂ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇਸ ਵਾਰੀ 13-0 ਕਰ ਦਿਓ। ਸੋ ਇਸ ਵਾਰ ਲੁਧਿਆਣੇ ਤੋਂ ਆਵਾਜ਼ ਜਿਹੜੀ ਹੈ ਬਹੁਤ ਜ਼ਿਆਦਾ ਆ ਰਹੀ ਹੈ। ਮਨ ਨੂੰ ਸਕੂਨ ਹੈ ਕਿ ਆਖਰ ਲੁਧਿਆਣੇ ਦੇ ਵਿੱਚ ਮੈਨੂੰ ਬੋਲਣ ਦੀ ਘੱਟ ਜ਼ਰੂਰਤ ਹੈ। ਅਸੀਂ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨੇ ਹੋਰ ਜਿੱਥੇ ਲੋਕਾਂ ਦਾ ਧੰਨਵਾਦ ਵੀ ਕੀਤਾ, ਉੱਥੇ ਇਹ ਵੀ ਕਿਹਾ ਕਿ ਮੈਂ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਜਾ ਰਿਹਾ, ਪਰ ਲੁਧਿਆਣੇ ਵਰਗਾ ਜਿਹੜਾ ਮਾਹੌਲ ਹੈ ਉਹ ਮੈਂ ਸ਼ਾਇਦ ਹੀ ਕਿਤੇ ਦੇਖਿਆ ਹੋਵੇ। ਲੋਕ ਸ਼ਾਇਦ ਮਨ ਬਣਾ ਚੁੱਕੇ ਆ ਕਿ ਕਿਸ ਤਰ੍ਹਾਂ ਐਤਕੀ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇਣੀ ਹੈ। ਸੋ ਹੋਰ ਕੀ ਕੀ ਕਹਿਣਾ ਹੈ ਮੁੱਖ ਮੰਤਰੀ ਸਾਹਿਬ ਦਾ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਇਨਕਲਾਬ! ਭਾਰਤ ਮਾਤਾ ਕੀ! ਵੰਦੇ! ਵੰਦੇ! ਬੋਲੇ ਸੋ ਨਿਹਾਲ! ਲੁਧਿਆਣਾ ਪੰਜਾਬ ਦਾ ਦਿਲ ਹੈ ਤੇ ਅੱਜ ਲੁਧਿਆਣੇ 'ਚ ਆ ਕੇ ਜੋ ਤੁਹਾਡਾ ਜੋਸ਼ ਦੇਖਿਆ, ਜੋ ਤੁਹਾਡਾ ਜਜ਼ਬਾ ਦੇਖਿਆ, ਮੈਨੂੰ ਇਹ ਯਕੀਨ ਹੋ ਗਿਆ ਕਿ ਦਿਲ ਜਿਹੜਾ, ਜਦੋਂ ਦਿਲ ਤੰਦਰੁਸਤ ਹੋਵੇ, ਸਾਰਾ ਸਰੀਰ ਹੀ ਤੰਦਰੁਸਤ ਹੁੰਦਾ ਫਿਰ। ਔਰ ਦਿਲ ਸੱਚਾ ਹੋਵੇ, ਫਿਰ ਉਹ ਤੋਂ ਵੱਧ ਕੋਈ ਨੇਕ ਕਮਾਈ ਨਹੀਂ ਹੁੰਦੀ। ਤੁਸੀਂ ਸੱਚੇ ਦਿਲੋਂ ਇੱਥੇ ਆਏ ਹੋਏ ਹੋ, ਤੁਸੀਂ ਝਾੜੂ ਵਾਸਤੇ ਇੱਥੇ ਆਏ ਹੋਏ ਹੋ, ਤੁਸੀਂ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਇੱਥੇ ਆਏ ਹੋਏ ਹੋ। ਜਿੰਨਾ ਪਿਆਰ, ਜਿੰਨਾ ਜੋਸ਼ ਆ, ਦੇਖ ਸਕਦੇ ਹੋ ਗੱਡੀ 'ਚ। ਇਦੋਂ ਪਹਿਲਾਂ ਮੈਂ ਆਇਆ ਬਰਨਾਲੇ ਤੋਂ, ਉੱਥੇ ਵੀ ਇਹੀ ਹਾਲ ਸੀ। ਕੱਲ ਮੈਂ ਗਿਆ ਸੀ ਫਿਰੋਜ਼ਪੁਰ, ਉੱਥੇ ਵੀ ਇਹੀ ਹਾਲ ਸੀ। ਪਰਸੋਂ ਮੈਂ ਗਿਆ ਸੀ ਪੱਟੀ, ਉੱਥੇ ਵੀ ਇਹੀ ਹਾਲ ਸੀ। ਇਹਦਾ ਮਤਲਬ ਪੰਜਾਬ ਦੇ ਲੋਕਾਂ ਨੇ ਨਵੀਂ ਕਹਾਣੀ ਲਿਖਣ ਦਾ ਮੂਡ ਬਣਾ ਲਿਆ। ਤੇ ਚਾਰ, ਇੱਕ ਮਿੰਟ ਜੀ, ਕੁਝ ਨਹੀਂ ਹੁੰਦਾ, ਤੁਸੀਂ ਆਰਾਮ ਨਾਲ। ਮੂਡ ਬਣਾ ਲਿਆ 13-0 ਦਾ, ਤੇ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਤਾਂ 13-0 ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਦੰਦਲਾਂ ਪੈਣਗੀਆਂ, ਦੰਦਲਾਂ।
ਸੱਚੀ ਨੀਅਤ ਨਾਲ ਕੰਮ ਕਰ ਰਿਹਾ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਮੈਂ ਲੁਧਿਆਣੇ ਦੇ ਵਿੱਚ 1991 ਚ ਆ ਗਿਆ ਸੀ। ਮੈਂ ਆਪਣੀ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਕਲਾਕਾਰ ਬਣਾਇਆ ਵੀ ਇਸ ਸ਼ਹਿਰ ਨੇ, ਬਹੁਤ ਵੱਡਾ ਕਲਾਕਾਰ ਬਣਾਇਆ। ਮੈਂ ਆਦਰਸ਼ ਕਲੋਨੀ ਰਹਿੰਦਾ ਸੀ, ਉਹ ਅਗਰ ਨਗਰ ਦੇ ਅੱਗੇ, ਉੱਥੋਂ ਭਦੌੜ ਹਾਊਸ ਤੱਕ ਸਕੂਟਰ ਤੇ ਜਾਂਦਾ ਹੁੰਦਾ ਸੀ, ਜਿੱਥੇ ਕੈਸਟਾਂ ਸੀਡੀਆਂ ਦੀਆਂ ਦੁਕਾਨਾਂ ਨੇ। ਸੋ ਵੀਰੋ, ਮੈਂ ਗਲੀ ਗਲੀ ਜਾਣਦਾ, ਹੈਬੋਵਾਲ ਦੀ ਗਲੀ ਗਲੀ ਜਾਣਦਾ, ਮੈਂ ਸਭ ਜਾਣਦਾ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਇੱਕ ਵਾਰੀ ਫੇਰ ਮੈਨੂੰ ਲੁਧਿਆਣੇ 'ਚ ਪ੍ਰਮਾਤਮਾ ਨੇ ਡਿਊਟੀ ਲਾਈ ਹੈ ਕਿ ਲੁਧਿਆਣੇ ਦੇ ਲੋਕਾਂ ਤੋਂ ਇੱਕ ਵਾਰੀ ਫੇਰ ਫਤਵਾ ਲੈ ਕੇ ਆ। ਮੈਨੂੰ ਉਮੀਦ ਹੈ 1 ਜੂਨ ਨੂੰ ਤੁਸੀਂ ਇੱਕ ਵਾਰੀ ਫੇਰ ਮੇਰੀ ਕਰਮ ਭੂਮੀ ਦੇ ਵਸਨੀਕ ਹੋਣ ਦੇ ਨਾਤੇ ਮੇਰੇ ਹੱਕ ਦੇ ਵਿੱਚ ਫਤਵਾ ਦਿਓਗੇ, ਕਿਉਂਕਿ ਮੈਂ ਇਕੱਲਾ ਲੜੀ ਜਾਂਦਾ, ਸੈਂਟਰ ਨਾਲ ਵੀ, ਬੀਜੇਪੀ ਨਾਲ ਵੀ, ਮੈਂ ਸੁਪਰੀਮ ਕੋਰਟ 'ਚ ਵੀ ਲੜ ਰਿਹਾ, ਮੈਂ ਗਵਰਨਰ ਨਾਲ ਵੀ ਲੜ ਰਿਹਾ, ਅਕਾਲੀ ਦਲ ਨਾਲ ਵੀ, ਕਾਂਗਰਸ ਨਾਲ ਵੀ, ਇਕੱਲਾ ਲੜੀ ਜਾਂਦਾ। ਪਰ ਮੈਨੂੰ ਨਾ 13 ਹੱਥ ਚਾਹੀਦੇ ਆ ਜਿਹੜੇ ਏਦਾਂ ਮੁੱਠੀ ਬਣ ਕੇ ਇਨਕਲਾਬ ਬਣ ਜਾਣ ਉੱਥੇ ਪਾਰਲੀਮੈਂਟ 'ਚ। 13। ਇਸ ਵਾਰ ਲੁਧਿਆਣੇ ਤੋਂ ਰਿਕਾਰਡ ਤੋੜ ਦਿਓ, ਕਿਉਂਕਿ ਜੇ ਲੁਧਿਆਣਾ ਜਿੱਤ ਲਿਆ, ਸਮਝ ਲਓ ਦਿਲ ਜਿੱਤ ਲਿਆ। ਕਿਉਂਕਿ ਲੁਧਿਆਣਾ, ਉਹ ਕਹਿੰਦੇ ਆ ਨਾ, ਹੋਰ ਕਿਹੜਾ ਤੂੰ ਦਿੱਲੀ ਜਿੱਤੀ ਵੇ, ਦਿਲ ਹੀ ਜਿੱਤੇ ਆ। ਮੈਂ ਕਹਿਣਾ ਚਾਹੁੰਦਾ, ਦਿੱਲੀ ਵੀ ਜਿੱਤੀ ਤੇ ਦਿਲ ਵੀ ਜਿੱਤੇ ਆ। ਲੁਧਿਆਣੇ ਦੇ ਨਾਅਰੇ ਤਾਂ ਤੁਹਾਨੂੰ ਤਿਹਾੜ ਜੇਲ੍ਹ 'ਚ ਵੀ ਸੁਣ ਗਏ ਹੋਣੇ ਜੀ, ਜਿੰਨੇ ਲੁਧਿਆਣੇ 'ਚ ਨਾਅਰੇ ਲਾਉਂਦੇ ਆ। ਦੋਨੋਂ ਹੱਥ ਉੱਪਰ ਲਾ ਕੇ, ਦੋਨੋਂ ਹੱਥ ਉੱਪਰ ਚੱਕ ਕੇ ਦੋਨਾਂ ਨਾਲ ਇਨਕਲਾਬ। ਮੈਨੂੰ ਪਤਾ ਹੈ, ਐ ਕਰਦੇ ਆ, ਪਹਿਲਾਂ 20 ਸਕਿੰਟ ਤੁਹਾਨੂੰ ਦੇ ਦਿੰਦੇ ਆ, ਤੁਸੀਂ ਭੜਾਸ ਕੱਢ ਲਓ, ਚੀਕਾਂ ਮਾਰ ਲਓ, ਨਾਅਰੇ ਲਾ ਲਓ ਜੋ ਮੈਂ। ਲਓ ਵੀ, ਆ ਲਾਈਟ ਮੱਥੇ ਲੱਗਦੀ ਹੈ। ਤਜਰਬਾ ਹੋ ਗਿਆ ਇਹ ਪੱਪੀ ਪ੍ਰੈਸ਼ਰ ਜੀ ਨੂੰ ਟਿਕਟ ਦੇ ਕੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਕਿ ਜਾ ਕੇ ਉੱਥੇ ਆਪਾਂ ਬੋਲੀਏ, ਪੰਜਾਬ ਦੇ ਹੱਕਾਂ ਦੀ ਗੱਲ ਕਰੀਏ। ਮਜਾਲ ਹੈ 1 ਰੁਪਈਆ ਵੀ, 1 ਰੁਪਈਆ ਵੀ ਪੰਜਾਬ ਦਾ ਹੱਕ ਦਾ ਉਹ ਰੱਖ ਕੇ ਦਿਖਾਉਣ ਉੱਥੇ।
ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੁਧਿਆਣੇ 'ਚ ਮੈਨੂੰ ਬੋਲਣ ਦੀ ਲੋੜ ਨਹੀਂ ਪੈ ਰਹੀ, ਕਿਉਂਕਿ ਮੇਰੇ ਵੱਲੋਂ ਵਕੀਲ ਬਣ ਕੇ ਤੁਸੀਂ ਖੜੇ ਹੋ ਗਏ। ਇਹ ਮੈਨੂੰ ਬਹੁਤ ਖੁਸ਼ੀ ਹੈ। ਮੇਰਾ ਲੁਧਿਆਣੇ 'ਚ ਥੋੜਾ ਬੋਝ ਘਟਿਆ ਕਿ ਤੁਸੀਂ ਅਰਵਿੰਦ ਕੇਜਰੀਵਾਲ ਬਣ ਕੇ ਬੋਲ ਰਹੇ ਹੋ, ਤੁਸੀਂ ਭਗਵੰਤ ਮਾਨ ਬਣ ਕੇ ਬੋਲ ਰਹੇ ਹੋ। ਵੀਰੋ, 1 ਤਰੀਕ ਨੂੰ ਝਾੜੂ ਦਾ ਬਟਨ ਦੱਬ ਦੇਣਾ ਆਪਾਂ ਨੇ 1 ਤਰੀਕ ਨੂੰ, ਤੇ ਦੱਸ ਦੇਣਾ ਕਿ हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਦੋ ਨਾਅਰੇ ਲਾ ਦੇ, ਦੋਨੇ ਹੱਥ ਜੋੜ ਕੇ, ਦੋਨੇ ਤਾਹਾਂ ਚੱਕ ਕੇ, ਦੋਨੇ ਹੱਥ ਤਾਹਾਂ ਚੱਕ ਕੇ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਵੰਦੇ, ਵੰਦੇ, ਬੋਲੇ ਸੋ ਨਿਹਾਲ। ਬਹੁਤ ਸਕੂਨ ਮਿਲਿਆ ਦਿਲ ਨੂੰ, ਇੰਨੇ ਪਿਆਰ ਨਾਲ ਤੁਸੀਂ ਸੁਣਿਆ। ਮੈਂ ਫੇਰ ਆਉਂਦਾ ਰਹੂੰਗਾ, ਜਦੋਂ ਬੁਲਾਉਂਗੇ ਮੈਂ ਆਉਂਗਾ, ਜਿੱਥੇ ਬੁਲਾਉਂਗੇ ਮੈਂ ਆਉਂਗਾ। ਆਰਾਮ ਨਾਲ ਜਾਣਾ ਹੈ, ਮਾਵਾਂ ਭੈਣਾਂ ਵੀ ਨੇ ਇਸ ਇਕੱਠ ਦੇ ਵਿੱਚ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਆਰਾਮ ਨਾਲ ਜਾਣਾ ਹੈ। ਜਦੋਂ ਦੁਬਾਰੇ ਕਹੋਗੇ, लोगों को अक्सर कहते सुना है, जिंदा रहे तो फिर मिलेंगे, इस दिल ने कहा है मिलते रहे तो जिंदा रहेंगे। ਤੁਹਾਨੂੰ ਮਿਲਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ। ਆ ਗਾਣਾ ਲਾ ਦੇ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ।